ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੂਧ ਕਟੋਰੇ ਗੜਵੇ ਪਾਣੀ, ਕਪਲ ਗਾਏ ਨਾਮੇ ਦੁਇ ਆਣੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀਓ, ਭਾਈ ਗੁਰਦਾਸ ਜੀਆਂ ਵਾਰਾਂ ਦੇ ਵਿੱਚ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਇਹ ਸ਼ਬਦ ਹੈ। ਕਹਿੰਦੇ ਇੱਕ ਦਿਨ ਨਾਮਦੇਵ ਦੀ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਜਸ ਕੀਤਾ ਹੈ ਕਿ ਇਸ ਭਗਤ ਨਾਮਦੇਵ ਜੀ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਆਪ ਦਾ ਜਨਮ ਪਿੰਡ ਨਰਸੀ ਬਾਹਮਣੀ, ਜ਼ਿਲ੍ਹਾ ਸਤਾਰ, ਸੂਬਾ ਬੰਬਈ ਵਿੱਚ ਕੱਤਕ ਸੁਦੀ ਗਿਆਰਾਂ ਸੰਮਤ ਤੇਰਾਂ ਸੌ ਸਤਾਈ ਬਿਕਰਮੀ ਨੂੰ ਹੋਇਆ। ਆਪ ਜੀ ਦਾ ਮਾਂ ਦਾ ਨਾਮ ਗੋਨਾ ਬਾਈ ਅਤੇ ਪਿਤਾ ਜੀ ਦਾ ਨਾਮ ਸੇਠੀ ਅਤੇ ਜਾਤ ਛੀਂਬਾ ਸੀ। ਇਹ ਲੀੜੇ ਧੋਂਦੇ ਛਾਪਦੇ ਸਨ। ਸੇਠੀ ਬਹੁਤ ਹੀ ਨੇਕ ਪੁਰਖ ਸੀ। ਉਹ ਸੱਚ ਬੋਲਦਾ, ਕਿਰਤ ਕਰਦਾ, ਬਾਪ ਦੇ ਨੇਕ ਤੇ ਭਗਤੀ ਦੇ ਬਚਨ ਸੁਣਿਆ ਕਰਦਾ ਸੀ ਤੇ ਗੁਰੂ ਪਿਆਰੇ ਉਹਨਾਂ ਦਾ ਪੁੱਤਰ ਵੀ ਨਾਮਦੇਵ ਵੀ ਭਗਤੀ ਵਾਲਾ ਹੋਇਆ। ਉਹਨਾਂ ਦੇ ਪਿੰਡ ਵਿੱਚ ਇੱਕ ਦੇਵਤੇ ਦਾ ਮੰਦਰ ਸੀ, ਜਿਸ ਨੂੰ ਵਿਰੋਭੋਵਾ ਦੇਵ ਦਾ ਮੰਦਰ ਆਖਿਆ ਜਾਂਦਾ ਸੀ। ਉਹ ਮੰਦਰ ਵਿੱਚ ਦੇਵਤੇ ਰੱਖੇ ਹੋਏ ਸਨ। ਉੱਥੇ ਜਾ ਕੇ ਬੈਠਦੇ ਭਜਨ ਕਰਦੇ ਸਨ। ਉਹ ਭਜਨ ਗਾਉਣ ਬੈਠਦੇ ਤਾਂ ਉਹ ਵੀ ਭਜਨ ਗਾਉਣ ਲੱਗ ਜਾਂਦਾ ਤੇ ਗੁਰੂ ਪਿਆਰੇ ਸਾਰੇ ਉਸ ਨੂੰ ਸੁਭ ਬਾਲਕ ਆਖਦੇ ਸਨ। ਉਹ ਬੈਰਾਗੀ ਤੇ ਸਾਧੂ ਸੁਭਾਅ ਹੋ ਗਿਆ ਸੀ ਤੇ ਕੋਈ ਕਾਰ ਵਿਹਾਰ ਨਾ ਕਰਦਾ, ਕੰਮ ਕਾਰ ਨਾ ਕਰਦਾ, ਸਿਰਫ ਭਗਤੀ ਦੇ ਵਿੱਚ ਹੀ ਲੱਗਾ ਰਹਿੰਦਾ। ਉਹ ਸਦਾ ਬੈਠਾ ਰਹਿੰਦਾ ਤੇ ਕਦੀ ਕਤਾਈ ਕੰਮ ਕਰਦਾ ਹੋਇਆ ਵੀ ਰਾਮ ਜਸ ਗਾਉਣ ਲੱਗ ਜਾਂਦਾ। ਨਾਮਦੇਵ ਇੱਕ ਦਿਨ ਉਸ ਦੇ ਬਾਪ ਨੇ ਆਖਿਆ ਵੀ।